ਪੰਜ ਪੰਜ ਸੱਤ ਦੋ ਹਜ਼ਾਰ ਪੱਚੀ ਨੂੰ ਆਊਟਸੋਰਸ ਯੂਨੀਅਨ ਦੀ ਚੋਣ ਕੀਤੀ ਗਈ, ਜਿਹਦੇ ਵਿੱਚ ਮੈਨੂੰ ਸੁਰਿੰਦਰ ਸਿੰਘ ਗੋਲੇਵਾਲਾ ਜ਼ਿਲ੍ਹਾ ਦਾ ਪ੍ਰਧਾਨ ਲਾਇਆ ਗਿਆ ਹੈ, ਪ੍ਰਗਟ ਸਿੰਘ ਸਿੱਖਾਂ ਵਾਲਾ ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਲਾਇਆ ਗਿਆ ਹੈ ਅਤੇ ਨਵਜੋਤ ਸਿੰਘ ਸੰਧੂ ਉਹਨਾਂ ਨੂੰ ਜਨਰਲ ਸਕੱਤਰ ਲਾਇਆ ਹੈ।
ਕਿਹੜੀਆਂ ਮੰਗਾਂ ਫਿਰ ਵਿਚਾਰ ਚਰਚਾ ਕੀਤੀ ਜਾਊ, ਕਿਹੜੀਆਂ ਮੰਗਾਂ ਵਾਸਤੇ ਤੁਹਾਡਾ ਸੰਘਰਸ਼ ਰਹੇਗਾ?
ਸਾਡੇ ਕਰਮਚਾਰੀ ਆਊਟਸੋਰਸ ਤੇ ਐਚ I M S ਦੇ ਅੰਡਰ ਕੰਮ ਕਰ ਰਹੇ ਆ। ਪਿਛਲੇ ਪੰਜ ਮਹੀਨਿਆਂ ਦੀ ਉਹਨਾਂ ਦੀ ਤਨਖਾਹ ਰੁਕੀ ਹੋਈ ਹੈ, ਜਿਸ ਦੇ ਰਿਗਾਰਡਿੰਗ ਅਸੀਂ ਸਿਵਲ ਸਰਜਨ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਦੀਆਂ ਤਨਖਾਹਾਂ ਦਿੱਤੀਆਂ ਜਾਣ ਤਾਂ ਜੋ ਸਿਹਤ ਸੇਵਾਵਾਂ ਚੰਗੀ ਤਰ੍ਹਾਂ ਦੇ ਸਕਣ।
ਵੈਸੇ ਇਹ ਗੱਲ ਕਰੀਏ, ਕਿਹੜੀਆਂ ਕਿਹੜੀਆਂ ਮੰਗਾਂ ਹੈਗੀਆਂ ਤੁਹਾਡੀਆਂ?
ਮੇਨ ਸਾਡਾ ਜੀ ਈ ਪੀ ਐਫ ਵੀ ਕੱਟਿਆ ਜਾ ਰਿਹਾ ਕੱਟਿਆ ਜਾ ਰਿਹਾ ਜੀ, ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ ਜੀ ਅਤੇ ਬਰਾਬਰ ਕੰਮ ਬਰਾਬਰ ਤਨਖਾਹ ਕੀਤੀ ਜਾ। ਸੁਸਾਇਟੀ ਵਾਲਿਆਂ ਦੀ ਤਨਖਾਹ ਵੱਧ ਆ ਜੀ, ਸਾਡੇ ਆਊਟਸੋਰਸ ਵਾਲੇ ਘੱਟ ਆ। ਉਹਨਾਂ ਦਾ ਬਰੋਬਰ ਕੰਮ ਕਰਦੇ, ਬਰੋਬਰ ਤਨਖਾਹਾਂ ਦਿੱਤੀਆਂ ਜਾਣ।
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ ਤੇ ਸਾਡੀ ਇੱਕ ਮੀਟਿੰਗ ਹੋਈ ਸੀਗੀ ਪੰਜ ਸੱਤ ਦੋ ਹਜ਼ਾਰ ਪੱਚੀ ਨੂੰ ਤੇ ਜਿਸ ਵਿੱਚ ਸਾਡੀ ਸਟੇਟ ਤੋਂ ਇੱਕ ਅ, ਸਾਡੀ ਯੂਨੀਅਨ ਆਈ ਸੀਗੀ ਤੇ ਜਿਨ੍ਹਾਂ ਨੇ ਸਾਡੇ ਜ਼ਿਲ੍ਹਾ ਹਸਪਤਾਲ ਫਰੀਦਕੋਟ ਦੇ ਵਿੱਚ ਸਿਹਤ ਵਿਭਾਗ ਦੇ ਵਿੱਚ ਜਿਹੜੇ ਕੱਚੇ ਕਾਮੇ ਕੰਮ ਕਰਦੇ ਆਊਟ ਆਫ ਸੋਰਸ ਤੇ ਲ- ਲਗਾਤਾਰ ਲੰਬੇ ਸਮੇਂ ਤੋਂ ਕੰਮ ਕਰ ਰਹੇ ਆ, ਉਹਨਾਂ ਦੀ ਯੂਨੀਅਨ ਨੂੰ ਇਕੱਠਾ ਕਰਕੇ ਇੱਕ ਨਵਾਂ ਹੀ ਰੂਪ ਦਿੱਤਾ ਹੈ ਤੇ ਜਿਸ ਵਿੱਚ ਸਾਡੇ ਗਿਆਰਾਂ ਬਾਰਾਂ ਬੰਦਿਆਂ ਦੀ ਕਮੇਟੀ ਬਣੀ ਹੈ ਜੀ ਤੇ ਜਿਸ ਵਿੱਚ ਅੱਡੋ ਅੱਡੀ ਅਹੁਦੇਦਾਰ ਨਿਯੁਕਤ ਹੋਏ ਆ ਜੀ। ਤੇ ਜਿਸ ਅ, ਸਾਡੇ ਕਈ ਬੰਦੇ ਜਿਹੜੇ ਕੰਮ ਕਰ ਰਹੇ ਆ ਜੀ, ਪਹਿਲਾਂ ਵੀ ਤੁਹਾਡੇ ਚੈਨਲਾਂ ਰਾਹੀਂ ਅਸੀਂ ਖਬਰਾਂ ਚਲਾਈਆਂ ਜੀ, ਉਸ ਤਰ੍ਹਾਂ ਦਿੱਤੀਆਂ ਜੀ। ਤੇ ਚੌਵੀ ਮੁਲਾਜ਼ਮ ਸੀ ਜੀ H M I S pilot project ਦੇ ਜੀ, ਜਿਨ੍ਹਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਅ, ਜਿਹੜੀਆਂ ਤਨਖਾਹਾਂ ਮਿਲਦੀਆਂ ਸੀ ਛੇਆਂ ਛੇਆਂ ਮਹੀਨਿਆਂ ਬਾਅਦ, ਮਤਲਬ ਇੱਕ ਮਤਰੇਈ ਮਾਂ ਵਾਂਗ ਸਲੂਕ ਕੀਤਾ ਜਾਂਦਾ ਸੀ ਜਿਨ੍ਹਾਂ ਨਾਲ ਵੀ ਉਹਨਾਂ ਨੂੰ ਛੇਆਂ ਛੇਆਂ ਮਹੀਨਿਆਂ ਬਾਅਦ ਧਰਨੇ ਲਾ ਲਾ ਕੇ ਤਨਖਾਹਾਂ ਮਿਲਦੀਆਂ ਜੀ। ਇਸ ਵਾਰ ਵੀ ਤੀਜੀ ਵਾਰ ਅ, ਤੀਜੀ ਟਰਮ ਹੋ ਚੱਲੀ ਹੈ ਜੀ, ਸਾਨੂੰ ਪੰਜ ਮਹੀਨੇ ਹੋ ਚੱਲੇ ਆ ਜੀ ਤੇ ਸਾਨੂੰ ਤਨਖਾਹ ਹਜੇ ਤੱਕ ਮਿਲੀ ਨਹੀਂ ਜੀ। ਇਸ ਸੰਬੰਧ ਦੇ ਵਿੱਚ ਅਸੀਂ ਸਾਡੇ ਪ੍ਰਧਾਨ ਸਾਹਿਬ ਨਾਲ ਤੇ ਜਨਰਲ ਸਕੱਤਰ ਜੀ, ਸਾਡੀ ਟੀਮ ਹੈ ਜੀ ਸਾਰੀ ਨਾਲ, ਅੱਜ ਅਸੀਂ ਅ, ਆਪਣਾ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਕੱਕੜ ਜੀ ਨੂੰ ਮੰਗ ਪੱਤਰ ਦਿੱਤਾ ਹੈ ਜੀ ਕਿ ਸਾਡੀਆਂ ਜਿਹੜੀਆਂ ਤਨਖਾਹਾਂ ਜਲਦੀ ਤੋਂ ਜਲਦੀ ਪਵਾਈਆਂ ਜਾਣ ਜੀ ਤੇ ਅੱਗੇ ਤੋਂ ਜਿਹੜੀਆਂ ਤਨਖਾਹਾਂ ਸਾਡੀਆਂ ਉਹ ਸਮੇਂ ਸਿਰ ਦਿੱਤੀਆਂ ਜਾਣ ਜੀ। ਜਿਸ ਤਰ੍ਹਾਂ ਪੱਕੇ ਮੁਲਾਜ਼ਮਾਂ ਨੂੰ ਮਹੀਨੇ ਦੀ ਮਹੀਨੇ ਤਨਖਾਹਾਂ ਮਿਲਦੀਆਂ ਜੀ, ਉਸੇ ਤਰ੍ਹਾਂ ਹੀ ਸਾਨੂੰ ਵੀ ਤਨਖਾਹਾਂ ਦਿੱਤੀਆਂ ਜਾਣ ਜੀ। ਅਤੇ ਜਿਹੜੀਆਂ ਸਾਡੇ ਮੁਲਾਜ਼ਮਾਂ ਦੀਆਂ ਹੋਰ ਕੋਈ ਮੰਗਾਂ ਜੀ ਜ਼ਿਲ੍ਹਾ ਲੈਵਲ 'ਤੇ, ਉਹ ਇੱਥੇ ਹੀ ਹੱਲ ਕੀਤੀਆਂ ਜਾਣ ਜੀ। ਅਤੇ ਜੋ ਸਾਡੀਆਂ ਕੋਈ ਵੱਡੀਆਂ ਮੰਗਾਂ ਹੈਗੀਆਂ ਜੀ, ਜਿਵੇਂ ਸਾਡੇ ਪੁਰਾਣੇ ਕਾਮੇ ਹੈਗੇ ਆ ਜੀ ਆਊਟ ਆਫ ਸੋਰਸ ਦੇ, ਲੰਬੇ ਸਮੇਂ ਤੋਂ ਕੰਮ ਕਰ ਰਹੇ, ਮਹਿਕਮਿਆਂ ਦੇ ਵਿੱਚ ਸੇਵਾਵਾਂ ਦੇ ਰਹੇ ਆ, ਉਹਨਾਂ ਨੂੰ ਮਹਿਕਮਿਆਂ ਦੇ ਅੰਡਰ ਕਰਕੇ ਉਹਨਾਂ ਤੋਂ ਉਹਨਾਂ ਨੂੰ ਮਤਲਬ ਜਿਹੜੀਆਂ ਕੰਪਨੀਆਂ ਰਾਹੀਂ ਲੁੱਟਾਂ ਖਸੁੱਟਾਂ ਹੋ ਰਹੀਆਂ ਗਾ, ਉਹ ਬੰਦ ਕੀਤੀਆਂ ਜਾਣ ਜੀ ਅਤੇ ਉਹਨਾਂ ਨੂੰ ਪੱਕੇ ਕੀਤਾ ਜਾਵੇ ਮਹਿਕਮੇ ਦੇ ਅੰਡਰ ਲੈ ਕੇ, ਅਤੇ ਉਹਨਾਂ ਨੂੰ ਜਿਹੜੇ ਬਣਦੇ ਬੈਨੀਫਿਟ ਜਿਹੜੇ ਪੱਕੇ ਮੁਲਾਜ਼ਮਾਂ ਨੂੰ ਜਿਵੇਂ ਦਿੱਤੇ ਜਾਂਦੇ ਆ, ਉਸੇ ਤਰ੍ਹਾਂ ਹੀ ਦਿੱਤੇ ਜਾਣ ਜੀ। ਸਰ, ਤੁਸੀਂ ਵੇਖਦੇ ਹੀ ਹੋ ਵੀ ਇੱਕ ਹੀ ਛੱਤ ਦੇ ਥੱਲੇ ਪੱਕੇ ਮੁਲਾਜ਼ਮ ਬਹਿ ਕੇ ਕੰਮ ਕਰਦੇ, ਉੱਥੇ ਹੀ ਕੱਚੇ ਮੁਲਾਜ਼ਮ ਕੰਮ ਕਰਦੇ ਆ। ਸੇਮ ਕੁਰਸੀਆਂ 'ਤੇ ਉਹਨਾਂ ਦੇ ਉਹ ਬਹਿੰਦੇ ਆ, ਉਹਨਾਂ ਦੇ ਉਹ ਬਹਿੰਦੇ ਆ। ਬਸ ਫਰਕ ਇੰਨਾ ਵੀ ਇਹ ਪੱਕੇ ਰੈਗੂਲਰ ਮੁਲਾਜ਼ਮ ਆ, ਆਹ ਕੱਚੇ ਮੁਲਾਜ਼ਮ ਆ। ਅਤੇ ਉਹਨਾਂ ਨਾਲ ਇੱਕ ਮਤਰੇਏ ਮਾਂ ਵਰਗਾ ਸਲੂਕ ਕੀਤਾ ਜਾਂਦਾ ਹੈ। ਜਿਹੜੀਆਂ ਇਹ ਦੀਵਾਰਾਂ ਜਿਹੜੀਆਂ ਖੜ੍ਹੀਆਂ ਕੀਤੀਆਂ ਗਈਆਂ, ਇਹਨਾਂ ਨੂੰ ਅਸੀਂ ਹੁਣ ਅੱਗੇ ਅਗਲੇ ਟਾਈਮ ਦੇ ਵਿੱਚ ਇਹਨਾਂ ਨੂੰ ਸਮਾਪਤ ਕਰਾਂਗੇ ਜੀ। ਅੱਜ ਸਾਡੀ ਮੰਗ ਇਹੀ ਹੈ ਜੀ ਫਿਲਹਾਲ ਵੀ ਸਾਡਾ ਜਿਹੜਾ ਪੱਚੇ ਪੱਚੀ ਮੁਲਾਜ਼ਮਾਂ ਦੀ ਚੌਵੀਆਂ ਦੀ ਜਿਹੜੀ ਤਨਖਾਹ ਨਹੀਂ ਆਈ ਪਿਛਲੇ ਪੰਜ ਮਹੀਨਿਆਂ ਤੋਂ ਜੀ, ਉਹਨਾਂ ਦੀ ਤਨਖਾਹ ਰੈਗੂਲਰ ਕੀਤੀ ਜਾਵੇ, ਉਹਨਾਂ ਨੂੰ ਜਿਹੜੀ ਬਣਦੀ ਤਨਖਾਹ ਦੇ ਕੇ ਅੱਗੇ ਤੋਂ ਮਹੀਨੇ ਦੀ ਮਹੀਨੇ ਤਨਖਾਹ ਉਹਨਾਂ ਨੂੰ ਦਿੱਤੀ ਜਾਵੇ।